ਕਪੂ ਉੱਥਲੇ ਅੱਜ ਤੁਹਾਡਾ ਜੋ ਸ਼ੋਅ ਹੈ ਤੁਹਾਡੀ ਕੰਸਿਸਟੈਂਸੀ ਦਾ ਇੱਕ ਹਿੱਸਾ ਆ ਆ ਬੜੇ ਲੰਬੇ ਸਮੇਂ ਤੋਂ ਕਾਂਗਰਸ ਇਥੋਂ ਨੀਂਡ ਰੈਂਦੀ ਸੀ ਇਹਨੂੰ ਕਿਸ ਤਰ੍ਹਾਂ ਦੇਖਦੇ ਪਹਿਲੀ ਪੜਾਈ ਦੇ ਲੱਖੋ ਪਤਾ ਗੱਲ ਕੀ ਹੈ ਅਸੀਂ ਵੀ ਇਸ ਹਰਗੇ ਜਿੱਤ ਜਰਬੇ ਹੀ ਕਰਦੇ ਰਹੇ ਹਨ ਹਨੇ ਸ਼ੁਰੂ ਨਿਕਲਦਾ ਤਾਂ ਦੀਵਾਰ ਮੱਟਰ ਸਾਹਿਬ ਆ ਗਏ ਕਦੇ ਕਿਸੇ ਹੋਰ ਸੱਜਣ ਨੂੰ ਦੇਤੀ ਕਦੀ ਬੀਐਸਪੀ ਨੂੰ ਦੇਤੀ ਠੋਸ ਬੰਦਾ ਵੀ ਇੱਥੇ ਨਹੀਂ ਹੈ ਤੇ ਵਾਲੀਆ ਸਾਹਿਬ ਵਰਗੇ ਜਿਹੜੇ ਇਨਫਲੂਐਂਸ ਵਾਲੇ ਵੀ ਐ ਪੋਲੀਟਿਕਲੀ ਵੀ ਐ ਅਫਸਰशाहीज ਵੀ ਐ ਲੋਕਾਂ ਨਾਲ ਵੀ ਸਹਿਚਾਰ ਐ ਹਰ ਪਖਤੋ ਹੀ ਇਹ ਆਜ ਵੀ ਰਾਜਨੀਤਿਕ ਤੌਰ ਤੇ ਇੱਕ ਤੇ ਇਹਨਾਂ ਦੇ ਵਾਲੇ ਕਰ ਜੀ ਦੁਤੀ ਕਰ ਜਿਹੜੀ ਐ ਇਹ ਪਹਿਚ ਮੇਰਾ ਹੀ ਤੇ ਇਹੀ ਤਾਂ ਜਿੱਥੇ ਰਾਣਾ ਉੱਥੇ ਜਾਣਾ ਹਾਂਜੀ ਇਧਰ ਵੀ ਬਲਟੋਵਾ ਜਿਹੜਾ ਨਿਹਰਾ ਹੀ ਲੋ ਆ ਹੂੰ ਠੀਕ ਹੈ ਹੋਮਸ ਸੋਨਹਰਾ ਰਾਜ ਦਾ ਕਾਲ ਰਾਣਾ ਜੀ ਭਾਵੇਂ ਪੰਜਾਬ ਦੇ ਪੰਥ ਦੀ ਵਿਰੋਧੀ ਪਾਰਟੀ ਚ ਵਿੱਚ ਪਰ ਇੱਕ ਜਾਤੀ ਸਬੰਧ ਹੁੰਦੇ ਆ ਸਮਾਜਿਕ ਸਬੰਧ ਹੁੰਦੇ ਆ ਮੈਂ ਤੇ ਭਾਈ ਦੇ ਤੌਰ ਤੇ ਮੈਨੂੰ ਬੜਾ ਸਤਿਕਾਰ ਕਰਦਾ ਜੀ ਪਰ ਮੈਂ ਰਾਣਾ ਜੀ ਨੂੰ ਕਹੂੰਗਾ ਕਿ ਰਾਣਾ ਜੀ ਇਹ ਮੈਂਬਰ ਪਾਰਲੀਮੈਂਟ ਤੁਸੀਂ ਵੀ ਰਹਿ ਜੇ ਕਿਸੇ ਵਾਰ ਰਹਿ ਜੇ ਸਰ ਉਹ ਵੀ ਦੱਦੋ ਹਾਂ ਇੱਕ ਕੰਮ ਦਾ ਹਦੋ ਜਿਹੜੇ 5 ਸਾਲ ਤੁਸੀਂ ਮੈਂਬਰ ਪਾਰਲੀਮੈਂਟ ਰਹੇ ਤੇ ਹੋਵੇ ਵੀ ਸਰਕਾਰ ਕਾਂਗਰਸ ਦੀ ਕੀ ਸਵਾਰੀਆਂ ਜੀ ਕੱਲਾ ਦਾ ਥੋੜੀ ਅਰਸਾ ਹੁੰਦਾ ਜੱਫੀ ਪਾੜੀ ਐਂ ਕਰਕੇ ਕਰ ਲਿਆ ਇਸ ਤਰ੍ਹਾਂ ਨਹੀਂ ਹੁੰਦਾ ਰਾਣਾ ਜੀ ਆਪ ਦਾ ਕੋਈ ਪ੍ਰੋਜੈਕਟ ਕਿਣਾ ਹੋ ਕੋਈ ਕੰਮ ਕਰਾਉ ਉਹ ਹੈ ਨਹੀਂ ਹਾਂ ਇੱਕ ਕੰਮ ਜ਼ਰੂਰ ਚੱਲਿਆ ਸੀਗਾ ਗਰੇਤਾ ਵਾਲਾ ਉਹ ਮੇਰੇ ਰਸੋਈ ਦੇ ਨਾਂ ਤੇ ਚੱਲ ਗਿਆ ਕੰਮ ਹਾਂਜੀ ਮੁੱਖ ਮੰਤਰੀ ਨੂੰ ਬਾਹਰ ਕੱਢਣਾ ਪਿਆ ਆਉਦੇ ਨਜ਼ਦੀਕੀ ਨੂੰ ਅਜੇ ਕਿ ਪਤਾ ਨਹੀਂ ਮੁੱਖ ਮੰਤਰੀ ਘਰ ਚ ਕੀ ਲੈਣਾ ਦੇਣਾ ਸੀਗਾ ਮਜਬੂਰੀ ਬਣ ਗਈ ਉਹੀ ਰਾਣਾ ਸਾਹਿਬ ਤੇ ਮੇਰੇ ਭਰਾ ਹੈ ਕਿੰਤੂ ਪਰ ਦੁਨੀਆ ਕਰਨਾ ਚਾਹੁੰਦਾ ਉਹਨਾਂ ਦਾ ਬੱਚਾ ਵੀ ਹੈ ਮੇਰਾ ਮੈਂ ਨਾਲ ਲਿਆਜ ਉਹਨਾਂ ਦੀ ਹਾਂਜੀ ਤਰੇ ਮੇਰੇ ਨਾਲ ਆ ਜਾ ਮੈਂ ਉਹ ਕਹਿ ਦਵਾਂ ਹੋ ਸਕਦਾ ਕਿ ਚਾਰ ਮੈਨੂੰ ਪਵਾ ਵੀ ਦੇ ਮੈਂ ਉਹ ਤੁਹਾਡੇ ਕਹਿਣ ਤੋਂ ਕੋਰ ਗਿਆ ਜਦੋਂ ਉਹ ਨਹੀਂ ਡੰਡਵਾਣਾ ਹਾਂਜੀ ਲੋ ਸਰ ਇੱਕ ਜਿਹੜਾ ਸੈਂਪਤਰੋਦਾ ਦਾ ਜਿਹੜਾ ਬਿਆਨ ਆਇਆ ਬਿਸ਼ੱਕ ਕਾਂਗਰਸ ਨੇ ਕਿਨਾਰਾ ਕਰ ਲਿਆ ਉਹਨਾਂ ਨੇ ਇੱਕ ਨਸਲੀ ਜੀ ਟਿੱਪਣੀ ਕੀਤੀ ਉਹ ਕਹਿੰਦੇ ਜੀ ਉੱਧਰਲੇ ਲੋਕ ਚਾਈਨਾ ਵਰਗੇ ਲੱਗਦੇ ਨੇ ਲਖਣ ਦੇ ਲੋਕ ਅਫਰੀਕਨ ਲੱਗਦੇ ਨੇ ਕਾਂਗਰਸ ਨੇ ਉਹ ਤੋਂ ਕਿਨਾਰਾ ਕਰ ਲਿਆ ਇੱਕ ਨਸਲੀ ਟਿੱਪਣੀ ਕੀਤੀ ਹੈ ਉਹਨਾਂ ਨੇ ਦੇਸ਼ ਦੇ ਸੈਂਪਤਰੋਦਾ ਜਿਹੜੇ ਕਾਂਗਰਸ ਦੇ ਰਹੇ ਨੇ ਉਹ ਉਹਨਾਂ ਨੇ ਕੀ ਕਿ ਉਹਨੂੰ ਕਿਸ ਤਰ੍ਹਾਂ ਦੇਖਦੇ ਹੈ ਇਸ ਇਲੈਕਸ਼ਨ ਦੇ ਦੌਰਾਨ ਇਹੋ ਜੀ ਟਿੱਪਣੀ ਆਣੀ ਬੇਸ਼ੱਕ ਹੈ ਕਾਂਗਰਸ ਕਿਨਾਰਾ ਕਰ ਗਈ। ਤੋਂ ਖਾਂ ਪਹ ਹਿੰਦੁਸਤਾਨ ਦਾ ਕਿ ਅੱਜ ਦੇਸ਼ ਦੀ ਲੋਕ ਸਭਾ ਦੀ ਚੋਣ ਹੋ ਰਹੀ ਹੋਵੇ। ਜਿਹੜੇ ਸਰਮੌਰ ਆਗੂ ਤੇ ਸਹਿਮਤ ਤੋਂ ਬਾਅਦ ਗੱਲ ਕਰਦੇ ਜੇ ਇੱਥੋਂ ਤੱਕ ਸਾਡੇ ਪ੍ਰਧਾਨ ਮੰਤਰੀ ਜਿਸ ਤਰ੍ਹਾਂ ਦੇ ਨਸਲੀ ਹਮਲੇ ਕਰ ਰਹੇ ਨੇ ਨਸਲੀ ਟਿੱਪਣੀਆਂ ਕਰ ਰਹੇ ਨੇ ਇੱਕ ਫਿਰਕੂ ਵੰਡ ਪਾ ਰਹੇ ਪੋਲਰਾਈਜੇਸ਼ਨ ਕਰਕੇ ਵੋਟਾਂ ਲੈਣਾ ਚਾਹੁੰਦੇ। ਵੋਟਾਂ ਤੁਸੀਂ ਕੰਮ ਦੇ ਸਿੱਤੇ ਲਓ। ਹਾਂ ਜੀ ਕਿਉਂ ਤੁਸੀਂ ਲੋਕਾਂ 'ਚ ਨਫ਼ਰਤ ਪੈਦਾ ਕਰਦੇ ਜਿਵੇਂ ਮੈਂ ਅੱਜ ਵੀ ਇੱਥੇ ਸਦਾ ਦਿੱਤਾ ਹੈ ਕਬੂਤਰਥਲੇ ਵਾਲਿਆਂ ਨੂੰ। ਕਿ ਭਾਈ ਮੈਂ ਪੰਥ ਤੇ ਪੰਜਾਬ ਦਾ ਮਦਈਂ। ਜੇ ਪੰਜਾਬ ਖੁਸ਼ਹਾਲ ਹੈ ਤੇ ਪੰਥ ਮਜ਼ਬੂਤ ਹੈ। ਤੇ ਜੇ ਪੰਥ ਮਜ਼ਬੂਤ ਹੈ ਤੇ ਪੰਜਾਬ ਵਸਦਾ ਹੈ। ਤੇ ਵਿੱਚੋਂ ਤਾਦੇ ਜਿੱਥੇ ਭਾਈਚਾਰਕ ਸਾਜ ਮਜ਼ਬੂਤ ਹੋਵੇ। ਜਿੱਥੇ ਸੁਖ ਸ਼ਾਂਤੀ ਹੋਵੇ। ਦਾਦੀ ਸਾਡੀ ਇਥੋਂ ਦੀ ਆਰਥਿਕਤਾ ਮਜ਼ਬੂਤ ਹੋਊ ਸਾਡੇ ਬੱਚਿਆਂ ਦੇ ਕੰਮ ਹੋਣਗੇ ਚਾਹੇ ਠੀਕ ਹੈ ਕਿ ਬੰਦੀ ਸਿੰਘਾਂ ਦਾ ਮਸਲਾ ਹੈ ਤੇ ਸਾਡੇ ਸਾਰਿਆਂ ਦਾ ਮਸਲਾ ਹੈ ਸਾਂਝਾ ਹੈ ਉਹਨਾਂ ਨਾਲ ਬੇਇਨਸਾਫੀ ਹੋ ਰਹੀ ਹੈ ਉਹ ਮੈਂ ਕਹਿੰਦਾ ਕਿ ਧਰਮ ਜਾਤ ਤੋਂ ਉੱਪਰ ਫਿਰ ਗੱਲ ਕਰਨੀ ਚਾਹੀਦੀ ਹੈ ਬਾਕੀ ਤੇ ਸਾਡੇ ਪੰਜਾਬ ਦੇ ਮੁੱਦੇ ਹਨ ਔਰ ਮੈਂ ਜੇ ਮੇਰੇ ਤੇ ਕਪੂਰਥਲੇ ਦੇ ਵਿਧਾਨ ਸਭਾ ਹਲਕੇ ਦੇ ਤੇ ਖਰੂਰ ਸਭਾ ਲੋਕ ਸਭਾ ਹਲਕੇ ਦੇ ਲੋਕ ਵਿਸ਼ਵਾਸ ਰੱਖਦੇ ਹੈ ਕਿ ਇਹਦੀ ਬਾਅਦ ਚ ਦਮ ਹੈ ਇਹਦੀ ਕਾਰਗੁਜ਼ਾਰੀ ਚ ਦਮ ਹੈ ਇਹ ਹਿੱਕ ਤੇ ਚੜ ਸਕਦਾ ਹੈ ਤੇ ਮੈਨੂੰ ਵੋਟ ਪਾ ਦੇ ਇੱਥੇ ਭਾਵੇਂ ਬੇਸ਼ੱਕ ਉਹਨਾਂ ਦੀ ਮਰਜ਼ੀ ਪਰ ਟੋਸੇ ਇੱਕ ਕਲਚਰ ਬੂਟ ਚੱਲਿਆ ਹੋਇਆ ਹੈ ਅ ਕੱਲ ਹਿਸ਼ਾਰਪੁਰ ਤੋਂ ਬੀਐਸਪੀ ਦੇ ਉਮੀਦਵਾਰ ਆਪੇ ਸ਼ਾਮਲ ਹੋ ਗਏ ਅੱਜ ਅਕਾਲੀ ਦਲ ਦੇ ਚੰਡੀਗੜ੍ਹ ਵਾਲੇ ਆਪੇ ਸ਼ਾਮਲ ਹੋ ਗਏ ਜਿਨ੍ਹਾਂ ਨੂੰ ਟਿਕਟ ਦਿੱਤੀ ਸੀ ਇਹ ਕੀ ਦਬਾਅ ਹੈ ਕੀ ਮੰਨਦੇ ਹੋ ਸਰਕਾਰਾਂ ਦਾ ਇਹ ਸਾਰੀਆਂ ਖੇਡਾਂ ਹੀ ਉੱਥੇ ਦੀ ਜਿਹੜੀ ਹੈ ਨਾ ਜੀ ਚੰਡੀਗੜ੍ਹ ਤੇ ਬੀਜੇਪੀ ਇਸੇ ਖੇਡ ਤੇ ਲੱਗੀ ਆ ਬੁਕੇ ਹਨ ਉੱਠਣ ਨਹੀਂ ਦੇਣਾ ਤੇ ਸਾਰੀ ਇਹੀ ਕਿ ਅਖੇ ਨਾਲ ਗੁੰਨਾ ਚੱਲ ਰਹੀਆਂ ਹਨ ਕਿ ਇਹ ਵਿਚਾਰੇ ਆਉਂਦੇ ਹੀ ਇਸੇ ਕੰਮ ਲਈ ਇਹ ਰਾਜਨੀਤੀ ਕਰਨੀ ਹੈ ਨਜ਼ਾਹ ਹੀ ਕਿਨੈ ਸਾਨੂੰ ਕੱਖ ਨਾ ਮਿਲੇ ਪੰਜਾਬ ਪੱਖੀ ਹਾਂ ਪੰਜਾਬ ਦੇ ਨਾਲ ਖੜੂਤੇ ਆ ਪੰਥ ਦੇ ਨਾਲ ਖੜੂਤੇ ਆ ਅਕਾਲੀ ਪਾਰਟੀ ਪੰਥ ਤੇ ਪੰਜਾਬ ਦੀ ਖੇਤਰੀ ਪਾਰਟੀ ਹੈ ਉਹਦੇ ਮਦਈ ਹੈ ਮਦਈ ਰਹਾ ਕਿ ਉਹਦੇ ਸਿਪਾਹੀ ਹੈ ਸਿਪਾਹੀ ਬਣ ਕੇ ਚੱਲ ਆਖਰੀ ਸਵਾਲ ਇਹ ਦੀ ਕਿਰਨਾ ਮੁਕਾਬਲਾ ਮੰਨਦੇ ਹੋ ਭਾਈ ਅਮਰਿਤਪਾਲ ਕੁਬੀਰ ਜੀਰਾ ਮਨਜੀਤ ਮੰਨਾ ਤੁਸੀਂ ਜਾਂ ਕਿਸੇ ਹੋਰ ਉਹਨੂੰ ਪੁੱਛੋ ਗੁਰੂਗ੍ਰਾਮ ਤੋਂ ਸੱਚੇ ਬਾਸ਼ਾ ਜੀ ਉਹਨੂੰ ਪਤਾ ਹੈ ਬਾਕੀ ਮੈਂ ਆਪ ਦੀ ਧੁੰ ਦੇ ਵਿੱਚ ਚੱਲਦਾ ਹਾਂ ਨਾ ਮੈਂ ਕਦੀ ਕਿਸੇ ਨਾਲ ਵੇਖਿਆ ਆ ਮੈਂ ਤਾਂ ਸਿੱਧਾ ਕਿਹਾ ਕਿ ਜੇ ਮੇਰੀ ਕਰਤੂਤ ਚੰਗੀ ਹੈ ਤੇ ਭਾਈ ਵੋਟ ਪਾ ਦਿਆ ਜੀ ਜੇ ਮੇਰੇ ਤੇ ਤੁਸੀਂ ਵਿਸ਼ਵਾਸ ਕਰਦੇ ਜੇ ਕਿ ਇਹ ਸਾਡਾ ਮਦਾਈ ਬਣ ਕੇ ਚੱਲੂਗੇ ਤਾਂ ਵੋਟ ਪਾ ਦਿਆ ਜੀ ਤੇ ਜੇ ਤੁਹਾਨੂੰ ਮੇਰੇ ਤੇ ਮੇਰੇ ਇੰਨੇ ਲੰਬੇ ਸਿਆਸੀ ਜੀਵਨ ਤੇ ਮੇਰਾ ਤੁਹਾਨੂੰ ਕਾਣੇ ਨਹੀਂ ਜਾਂ ਪਿਆ ਤਾਂ ਮੈਂ ਗੱਲਾਂ ਨਾਲ ਇਹ ਸਾਰਾ ਜਿੱਦ ਤਰ੍ਹਾਂ ਭਗਵੰਤ ਮਾਨ ਚੁਟਕਲੇ ਸੁਣਾ ਕੇ ਕਰੀ ਜਾਂਦਾ ਮੈਂ ਇਸ ਤਰ੍ਹਾਂ ਦਾ ਬੰਦਾ ਨਹੀਂ ਮੈਂ ਪਾਲੂ ਟਫ ਮੰਦੇ ਨੋ ਨੋ ਇੱਕ ਮਿੰਟ ਜੀ ਬਾ ਕਿਸੇ ਤਰ੍ਹਾਂ ਹਰੀ ਲੈ ਠੀਕ ਕਿਸੇ ਤਰ੍ਹਾਂ ਠੀਕ ਠੀਕ